ਤਸਿਹਤ ਮੰਤਰੀ ਡਾਕਟਰ ਬਲਬੇ ਸਿੰਘ ਨੇ ਸਿਹਤ ਸੇਵਾਵਾਂ ਦਾ ਨਿਰੇਖਣ ਕਰਦਿਆਂ ਟਕੌਲੀ ਜ਼ੀਰਕਪੁਰ ਤੇ ਸਰਕਾਰੀ ਹਸਪਤਾਲਾਂ ਦਾ ਦੌਰਾ ਕੀਤਾ। ਉਹਨਾਂ ਦੱਸਿਆ ਕਿ ਲੋਕਾਂ ਨੂੰ ਬਿਹਤਰ ਸਿਹਤ ਸੇਵਾਵਾਂ ਅਤੇ ਦਵਾਈਆਂ ਮੁਹੱਈਆ ਕਰਵਾਈਆਂ ਜਾ ਰਹੀਆਂ ਨੇ। ਜਾਣ ਵਾਲੇ ਸਮੇਂ ਦੌਰਾਨ ਲੋੜ ਅਨੁਸਾਰ ਸਪੈਸ਼ਲਿਸਟ ਡਾਕਟਰਾਂ ਅਤੇ ਹੋਰ ਸੇਵਾਵਾਂ ਨੂੰ ਵੀ ਪੂਰਾ ਕੀਤਾ ਜਾਵੇਗਾ। ਸਭ ਤੋਂ ਪਹਿਲਾਂ ਮੈਂ ਘਨੌਰ ਜਿਹੜਾ ਹੈਗਾ ਜਿਹੜਾ ਕਿ ਕਮਿਊਨਿਟੀ ਹੈਲਥ ਸੈਂਟਰ ਹੈ ਉੱਥੇ ਗਿਆ। ਉਹਦੇ ਵਿੱਚ ਕੁਝ ਇੱਕ ਜਿਹੜਿਆ ਸੀਗਾ ਜਿਵੇਂ ਪੇਸ਼ੈਂਟਸ ਦੇ ਜਿੱਥੇ ਦਵਾਈ ਲੈਣੀ ਆ ਰਜਿਸਟ੍ਰੇਸ਼ਨ ਕਰਾਣੀ ਆ ਉੱਥੇ ਪ੍ਰੋਪਰ ਸ਼ੈਡ ਨਹੀਂ ਸੀਗਾ ਉਹ ਮੈਂ ਸਟਰਕਚਰ ਦਿੱਤੀ ਆ ਗਿਆ ਔਰ ਸਪੈਸ਼ਲਿਸਟ ਜਿਹੜੇ ਆ ਗਿਆ ਉਹ ਕਾਫੀ ਹੁਣ ਨਵੇਂ ਜੁਆਇਨ ਕੀਤੇ ਆ ਬਟ ਅਜੇ ਵੀ ਸ਼ਾਰਟੇਜ ਆ ਗਈ ਆ ਖਾਸ ਕਰਕੇ ਜਿਹੜੇ ਵੀ ਹੌਸੀਏ ਵਾਲੇ ਡਾਕਟਰ ਆ ਲੇਕਿਨ ਦਵਾਈਆਂ ਹਰ ਜਗ੍ਹਾ ਤੇ ਇੱਕੋ ਰਿਪੋਰਟ ਬਣੀ ਆ ਕਿ ਦਵਾਈਆਂ ਹੁਣ ਸਾਰਿਆਂ ਨੂੰ ਮਿਲਣ ਲੱਗੀਆਂ ਉਹਦੇ ਨਾਲ ਲੋਕਾਂ ਨੂੰ ਕਾਫੀ ਸਕੂਨ ਮਿਲਿਆ ਔਰ ਟੈਸਟ ਹੋਣ ਲੱਗ ਗਏ ਆ ਉਸ ਤੋਂ ਬਾਅਦ ਫਿਰ ਮੈਂ ਬਿਲਕੁਲ ਜਿਹੜਾ ਇੱਕ ਪਿੰਡ ਦੇ ਵਿੱਚ ਜਿਹੜਾ ਸੀਗਾ ਜੀ ਤੁਹਾਡਾ ਲੋਅ ਸੈਂਬਲੀ ਦੇ ਵਿੱਚ ਉਹ ਹੈਲਥ ਐਂਡ ਵੈਲਨੈਸ ਸੈਂਟਰ ਸੀ ਉੱਥੇ ਡਾਕਟਰ ਵੀ ਆ ਰੂਰਲ ਡਿਸਪੈਂਸਰੀ ਵੀ ਆ ਔਰ ਹੈਲਥ ਐਂਡ ਵੈਲਨੈਸ ਸੈਂਟਰ ਵੀ ਆ ਤੇ ਡਾਕਟਰ ਜਿਹੜਾ ਸੀਗਾ ਉਹ ਐਬਸੈਂਸ ਸੀਗਾ ਉਹਦੀ ਐਕਸਪਲੇਨੇਸ਼ਨ ਲਈ ਆ ਔਰ ਫਾਰਮਾਸਿਸਟ ਵੀ ਆਪਣਾ ਟੂਰ ਪਾ ਕੇ ਚਲੇ ਗਏ ਹੁੰਦੇ ਸੀਗੇ ਉਹਨਾਂ ਦੋਨਾਂ ਦੀ ਜਿਹੜੀ ਹੈਗੀ ਆ ਉਹ ਰਿਪੋਰਟ ਲੈ ਕੇ ਉਹ ਤੇ ਕਰਾਂਗੇ ਉਸ ਤੋਂ ਬਾਅਦ ਜਿਹੜਾ ਥੋੜਾ ਲਾਲਰੂ ਦੇ ਵਿੱਚ ਹੈ ਉਹ ਕਮਿਊਨਿਟੀ ਹਾਲ ਸੈਂਟਰ ਹੈ ਉੱਥੇ ਸਟਾਫ ਦੀ ਸ਼ਾਰਟੇਜ ਸੀ ਲੇਕਿਨ ਬਿਲਡਿੰਗ ਬਹੁਤ ਆਲੀਸ਼ਾਨ ਬਣੀ ਹੋ ਇਸੇ ਤਰ੍ਹਾਂ ਜਿਹੜਾ ਡੇਰਾ ਵਸੀਆ ਉਹ ਬਹੁਤ ਬਿਜ਼ੀ ਹਸਪੀਟਲ ਹੈ ਉੱਥੇ ਮਤਲਬ ਸਰਜਰੀਆਂ ਵੀ ਹੋ ਰਹੀਆਂ ਤੇ ਨਗਾਣਾ ਕਾਲਜ ਇਸ ਲਈ ਹੈ ਔਰ ਬਾਕੀ ਸਾਰੀਆਂ ਸਰਵਿਸਿਜ਼ ਵੀ ਲੋਕਾਂ ਨੂੰ ਮਿਲਦੀਆਂ ਔਰ ਦਵਾਈਆਂ ਵੀ ਮਿਲਦੀਆਂ ਉੱਥੇ ਸਪੇਸ ਦੀ ਸ਼ਾਰਟੇਜ ਹੈ ਆਦਰਵਾਈਜ਼ ਬਹੁਤ ਅੱਛੀ ਸਰਵਿਸ ਮਿਲਦੀ ਹੈ ਔਰ ਮਟ ਟਕੌਲੀ ਕਿਹਨਸ ਹੈ ਜੀ ਟਕੌਲੀ ਦੇ ਵਿੱਚ ਵੀ ਸੀਐਸਸੀ ਬਣੀ ਹੋਈ ਹੈ ਬਿਲਡਿੰਗ ਅੱਛੀ ਬਣੀ ਹੋਈ ਹੈ ਡਾਕਟਰ ਲੈਪਰੋਸਕੋਪੀ ਸਰਜਰੀ ਕਰ ਰਹੇ ਆ ਦਵਾਈ ਮਿਲਦੀ ਹੈ ਓਵਰਆਲ ਜਿਹੜੀਆਂ ਸਹੂਲਤਾਂ ਆ ਗਈਆਂ ਪਹਿਲਾਂ ਲੋਕਾਂ ਨੂੰ ਮੈਡੀਸਿਨ ਮਿਲਦੀਆਂ ਸ਼ੁਰੂ ਹੋਈਆਂ ਔਰ ਸਹੂਲਤਾਂ ਪਹਿਲਾਂ ਤੋਂ ਬਿਹਤਰ ਹੋਈਆਂ ਹੈ ਤੇ ਜਿਹੜੇ ਵੀ ਮੈਂ ਦੇਖ ਰਿਹਾ ਸਾਰੀਆਂ ਜੜੀਆਂ ਜੜੀਆਂ ਕਮੀਆਂ ਹੈਗੀਆਂ ਜਿੱਥੇ ਡਾਕਟਰ ਦੀ ਸ਼ਾਰਟੇਜ ਹੈ ਉਹਨਾਂ ਦੀ ਬਾਏ ਰੋਟੇਸ਼ਨ ਜਿਸ ਤਰ੍ਹਾਂ ਜੇ ਆਈ ਸਰਜਨ ईएनटी ਸਰਜਨ ਜਾਂ ਜਿਹੜੇ ਸਕਿਨ ਸਪੈਸ਼ਲਿਸਟਾਂ ਦੀ ਹਰ ਥਾਂ ਤੇ ਪੋਸਟਿੰਗ ਨਹੀਂ ਹੁੰਦੀ ਬਟ ਉਹਨਾਂ ਦੀ ਵਾਸਤੇ ਵੀ ਸਾਰਾ ਜੀ ਡਿਊਟੀ ਲਗਾਵਾਂਗੇ ਤਾਂ ਕਿ ਲੋਕਾਂ ਨੂੰ ਇਹ ਵਾਲੀਆਂ ਸਰਵਿਸਿਜ਼ ਵੀ ਲੋਕਾਂ ਨੂੰ ਪਤਾ ਹੋਵੇਗਾ ਕਿ ਕਿਹੜੇ ਦਿਨ ਅੱਖਾਂ ਦਾ ਡਾਕਟਰ ਹੋਏਗਾ ਮੈਡੀਸਿਨ ਸਰਜਰੀ ਗਾਇਨੀ ਜਿਹੜੇ ਔਰਤਾਂ ਦੇ ਡਾਕਟਰ ਔਰ ਬੱਚਿਆਂ ਦੇ ਡਾਕਟਰ ਇਹ ਡੇਲੀ ਹੋਣਗੇ ਰੋਜ਼ ਹੋਣਗੇ ਜੇਕਰ ਜਿਹੜੇ ਅੱਖਾਂ ਵਾਲੇ ਹੋ ਗਏ ਜਾਂ ਚਬੜੀ ਵਾਲੇ ਹੋ ਗਏ ਜਾਂ ਐੀਆਰਟੀ ਵਾਲੇ ਹੋ ਗਏ ਇੱਕ ੱਟੋ ਕਟਵਾ ਕੇ ਵੀਰਜੜੇ ਆ ਗਿਆ ਉਹਨਾਂ ਦਾ ਰੋਸਟਰ ਬਣਾਵਾਂਗੇ ਤਾਂ ਕਿ ਲੋਕਾਂ ਨੂੰ ਹੋਰ ਬਿਹਤਰ ਸੁਰਤਾ ਮਿਲਣ ਔਰ ਜਿਹੜੇ ਸਰਕਾਰ ਜੋ ਉਪਰਾਲੇ ਕਰ ਰਹੀ ਹੈ ਜੋ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਔਰ ਸਾਡੇ ਨੈਸ਼ਨਲ ਕਮਿਸ਼ਨਰ ਸਾਹਿਬ ਨੇ ਜੋ ਕਿਹਾ ਕਿ ਲੋਕਾਂ ਨੂੰ ਜੜੀਆਂ ਹੈਗੀਆਂ ਬਹੁਤ ਵਧੀਆ ਸਵਾਵਾ ਦੇਣੀਆਂ ਮੈਨੇਜਡ ਐਂਡ ਫੰਡਡ ਬਾਈ ਦਾ ਫਾਰਮ ਉਸ ਅਸੀਂ ਔਨ ਟਰੈਕ ਹੈਗੇ ਆ ਇਨ ਹੋਰ ਅਸਕਰਟ ਕਰਾਂਗੇ 1000 ਡਾਕਟਰ ਸੀ ਹੋਰ ਜਿਹੜੀ ਉਹਨਾਂ ਦੀ ਪੋਸਟ ਜਿਹੜਾ ਹੈਗਾ ਉਹਨਾਂ ਦੀ ਅਨਾਨਸਮੈਂਟ ਦਿੱਤੀ ਆ ਪ੍ਰੋਸੈਸ ਸ਼ੁਰੂ ਹੋ ਗਈ ਆ ਜਦੋਂ 1000 ਡਾਕਟਰ ਹੋਰ ਜੁਆਇਨ ਕਰ ਜਾਣਗੇ ਹੋਰ ਸਾਡੀ ਜਿਹੜੀ